ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ Kabaddi informar ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ 29 ਅਕਤੂਬਰ 2025 ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ। ਇਹ ਕਬੱਡੀ ਕੱਪ ਪਿੰਡ ਮਜਾਰਾ ਨੌਆਬਾਦ ਸ਼ਹੀਦ ਭਗਤ ਸਿੰਘ ਨਗਰ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਚੋਟੀ ਦੇ 8 ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਜੇ ਆਪਾਂ ਇਨਾਮਾਂ ਦੀ ਗੱਲਬਾਤ ਕਰੀਏ ਤਾਂ ਪਹਿਲਾ ਇਨਾਮ 1 ਲੱਖ ਅਤੇ ਦੂਜਾ ਇਨਾਮ 75,000 ਹੋਵੇਗਾ ਜੀ। ਇੱਥੇ ਅੱਜ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ 31-31 ਹਜ਼ਾਰ ਦਿੱਤਾ ਜਾਵੇਗਾ ਜੀ। ਇਹ ਕਬੱਡੀ ਕੱਪ ਪਿੰਡ ਰਾਣੀ ਆਲੇ ਵਿਖੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਕਬੱਡੀ 75 ਕਿਲੋ ਦੋ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 15,000 ਅਤੇ ਦੂਜਾ ਇਨਾਮ 12,000 ਹੋਵੇਗਾ ਜੀ। ਇਹ ਕਬੱਡੀ ਕੱਪ ਪਿੰਡ ਬੱਲ ਫਿਰੋਜ਼ਪੁਰ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 41,000 ਅਤੇ ਦੂਜਾ ਇਨਾਮ 31,000 ਹੋਵੇਗਾ ਜੀ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ 11-11 ਹਜ਼ਾਰ ਦਿੱਤਾ ਜਾਵੇਗਾ ਜੀ। ਇਹ ਮਹਾਕੁੰਭ ਪਿੰਡ ਖਾਂਗ ਪਟਿਆਲਾ ਦੀ ਧਰਤੀ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਵਜਨੀ ਕਬੱਡੀ ਅਤੇ ਓਪਨ ਦੇ ਮੈਚ ਕਰਵਾਏ ਜਾਣਗੇ। 62 ਕਿਲੋ ਵਜਨੀ ਕਬੱਡੀ ਦੋ ਖਿਡਾਰੀ ਬਾਹਰੋਂ ਦਾ ਪਹਿਲਾ ਇਨਾਮ 11,000 ਅਤੇ ਦੂਜਾ ਇਨਾਮ 8100 ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਦਿੱਤੇ ਜਾਣਗੇ ਜੀ ਪੱਖੇ। ਇੱਥੇ ਅੱਜ ਇੱਕ ਪਿੰਡ ਨਰੋਲ ਓਪਨ ਕਬੱਡੀ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 31,000 ਅਤੇ ਦੂਜਾ ਇਨਾਮ 21,000 ਹੋਵੇਗਾ ਜੀ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਚੈਨਾਂ ਦਿੱਤੀਆਂ ਜਾਣਗੀਆਂ ਜੀ ਇੱਥੇ। ਇਸ ਮੈਚ ਦਾ ਲਾਈਵ ਕਬੱਡੀ 101 ਤੇ ਚੱਲੇਗਾ ਜੀ। ਦਰਸ਼ਕ ਵੀਰ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।